ਪੰਜਾਬੀ ਦੀ ਇੱਕ ਕਹਾਵਤ ਹੈ ਕਿ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ ਹੈ? ਪਰ ਅੱਜ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਅਮਰੂਦਾਂ ਨੂੰ ਪੁੱਛੋਗੇ ਨਹੀਂ, ਤੁਸੀਂ ਅਮਰੂਦਾਂ ਨੂੰ ਤੇ ਉਸ ਦੇ ਦਰਖਤ ਨੂੰ ਭਾਲਦੇ ਫਿਰੋਗੇ।
ਚਾਰ ਸੇਬਾਂ ਦੇ ਬਰਾਬਰ ਇੱਕ ਅਮਰੂਦ ਹੁੰਦਾ ਜੀ। ਚਾਰ ਸੇਬ ਖਾ ਲਏ ਤੁਸੀਂ, ਇੱਕ ਅਮਰੂਦ ਖਾ ਲਿਆ, ਇੱਕ ਬਰਾਬਰ ਆ ਫਰੂਕੀ ਸਾਹਿਬ। ਜੇ ਤੁਸੀਂ ਇਹਦੇ ਜਿਹੜੇ ਆ ਪੱਤੇ ਨੇ, ਜੇ ਇਹਨਾਂ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਲਓ, ਤਾਂ ਮੈਂ ਕਹਿੰਦਾ ਜੀ ਸੋਨੇ ਤੇ ਸੁਹਾਗਾ। ਤੁਹਾਡੇ ਪੇਟ ਦੀ ਐਸਿਡਿਟੀ, ਤੁਹਾਡੇ ਪੇਟ ਦੇ ਵਿੱਚ ਜਲਣ ਹੋਣੀ, ਤੇਜ਼ਾਬ ਬਣਨਾ ਜਾਂ ਵੱਡੀ ਆਂਤ ਦੀ ਪ੍ਰੋਬਲਮ, ਛੋਟੀ ਆਂਤ ਦੀ ਪ੍ਰੋਬਲਮ, ਬਾਰ-ਬਾਰ ਲੂਜ ਮੋਸ਼ਨ ਹੋਣੇ, ਬਾਰ-ਬਾਰ ਤੁਹਾਨੂੰ ਟੋਇਲਟ ਜਾਣਾ ਪੈਂਦਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੱਲ ਕਰ ਦਿੰਦਾ। Weight loss ਕਰਨ ਨੂੰ ਬੜੀਆਂ ਭੈਣਾਂ ਸਾਡੀਆਂ, ਬੜੇ ਵੀਰ ਸਾਡੇ ਕੋਲੇ ਆਉਂਦੇ ਨੇ, ਕਹਿੰਦੇ weight loss ਕਰਨਾ। ਅੱਜ ਮੈਂ ਉਹਦੇ ਬਾਰੇ ਦੱਸ ਦੇਣਾ weight loss ਕਿੱਦਾਂ ਕਰਨਾ ਇਹਦੇ ਨਾਲ। ਆਹ ਕਰੂੰਬਲਾਂ ਤੋੜੀਆਂ ਨੇ ਇਦਾਂ ਦੀਆਂ ਨੇ, ਦੋ ਹੋਰ ਤੋੜ ਲੈਣੀਆਂ ਨੇ। ਮੈਂ ਕਹਿੰਦਾ ਜੀ ਚਰਬੀ ਨੂੰ ਤਾਂ ਇਦਾਂ ਪਿਘਲਾਉਂਦੀ ਆ ਜਿਵੇਂ ਮੋਮ ਪਿਘਲਦੀ ਹੁੰਦੀ ਆ।
ਇਹ ਪੱਤੇ ਜੀ?
ਬਹੁਤ ਛੇਤੀ ਪਿਘਲਦੇ ਆ ਜੀ।
ਪੱਤਿਆਂ ਦੇ ਸਾਡੀਆਂ ਭੈਣਾਂ ਨੂੰ ਕੀ ਜਿਹੜੇ ਅਸੀਂ ਕਹਿ ਲਈਏ ਕਿ ਲਾਭ ਹੋ ਸਕਦੇ ਨੇ?
ਜਿਵੇਂ ਯੂਟਰਸ 'ਚ ਸਵੈਲਿੰਗ ਹੁੰਦੀ ਹੋਵੇ ਜਾਂ ਮੈਂਸਸ ਜ਼ਿਆਦਾ ਆਉਂਦੀ ਹੋਵੇ ਜਾਂ ਹਾਰਮੋਨਸ ਜਿਹੜੇ ਅਨਬੈਲੈਂਸ ਹੁੰਦੇ ਹੋਣ, ਜਦੋਂ ਅਨਬੈਲੈਂਸ ਹੋ ਜਾਂਦੇ ਨੇ ਹਾਰਮੋਨਸ ਤਾਂ ਮੋਟਾਪਾ ਵੀ ਆਉਂਦਾ ਆ। ਜਿਵੇਂ ਕਹਿੰਦੇ ਨੇ ਗ੍ਰੀਨ ਟੀ ਪੀਣੀ, ਇਹਦਾ ਕਾੜਾ ਬਣਾ ਕੇ ਸਵੇਰੇ ਸਵੇਰੇ ਜਾਂ ਤਾਂ ਖਾਣੇ ਤੋਂ ਬਾਅਦ ਲੈ ਲਓ, ਤਾਂ ਥੋੜ੍ਹੀ ਥੋੜ੍ਹੀ ਸਿਪ ਸਿਪ ਕਰਕੇ, ਜਾਂ ਫਿਰ ਤੁਸੀਂ ਖਾਲੀ ਪੇਟ ਵੀ ਲੈ ਸਕਦੇ ਹੋ।
ਹਾਂਜੀ, ਠੀਕ ਹੈ, ਠੀਕ ਹੈ, ਖਾਲੀ ਪੇਟ।
2 ਤੋਂ 3 ਪੱਤੇ ਰੋਜ਼ ਇਹਦੇ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਖਾਲੀ ਪੇਟ। ਬਲੱਡ ਸ਼ੂਗਰ ਹੋਵੇ, ਇਨਸੂਲਿਨ ਨਾ ਬਣਦਾ ਹੋਵੇ, ਇਨਸੂਲਿਨ ਬਣਦਾ ਹੋਵੇ, ਸ਼ੂਗਰ ਕੰਟਰੋਲ 'ਚ ਨਾ ਆਉਂਦੀ ਹੋਵੇ, ਸਾਰਿਆਂ ਦਾ ਹੱਲ ਇਹਦੇ ਪੱਤਿਆਂ ਦੇ ਵਿੱਚ ਛੁਪਿਆ ਹੋਇਆ।
ਅਮਰੂਦਾਂ ਦੇ ਪੱਤਿਆਂ ਦਾ ਅਰਕ ਮਿਲ ਸਕਦਾ ਤੁਹਾਡੇ ਕੋਲੋਂ? ਉਹ ਮਤਲਬ ਤੁਸੀਂ ਕਹਿੰਦੇ ਵੀ ਇਹਦੀ ਜਿਹੜੀ ਐਨਰਜੀ ਹੈਗੀ ਹੈ, ਇਹਦੀ ਜਿਹੜੀ ਤਾਕਤ ਹੈਗੀ ਪੱਤਿਆਂ ਦੀ, ਉਹ ਕਈ ਹਜ਼ਾਰ ਗੁਣਾ ਵੱਧ ਜਾਂਦੀ ਹੈ।
ਜਿਵੇਂ ਪਾਣੀ 'ਚ ਬੂੰਦਾਂ ਪਾ ਕੇ ਦੇਣੀਆਂ ਹੁੰਦੀਆਂ ਨੇ।
ਠੀਕ ਹੈ।
ਇਹ ਲੀਵਰ ਨੂੰ ਵੀ ਠੀਕ ਕਰਦਾ, ਕੋਲੇਸਟ੍ਰੋਲ ਨੂੰ ਵੀ ਘਟਾਉਂਦਾ, ਟ੍ਰਾਈਗਲਿਸਰਾਈਡ ਜਿਹਦੇ ਵੱਧ ਜਾਂਦੇ ਨੇ ਉਹਨਾਂ ਨੂੰ ਵੀ ਘੱਟ ਕਰਦਾ। ਨਮਕ ਲਾ ਕੇ, ਥੋੜ੍ਹੀ ਕਾਲੀ ਮਿਰਚ ਲਾ ਕੇ ਇਹਨਾਂ ਨੂੰ ਅਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਣਾ, ਉਹਦੇ ਨਾਲ ਕੀ ਤੰਦਰੁਸਤੀ।
ਤੇ ਮੈਨੂੰ ਤਾਂ ਇਹ ਲੱਗਦਾ ਨੇ ਵੀ ਇਹ ਅਮਰੂਦ ਨਹੀਂ ਹੈਗਾ, ਇਹ ਤਾਂ ਨਿਰਾ ਤੰਦਰੁਸਤੀ ਵਾਲਾ ਬਰੂਦ ਹੈ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ ਹੈ? ਪਰ ਅੱਜ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਅਮਰੂਦਾਂ ਨੂੰ ਪੁੱਛੋਗੇ ਨਹੀਂ, ਤੁਸੀਂ ਅਮਰੂਦਾਂ ਨੂੰ ਤੇ ਉਸ ਦੇ ਦਰਖਤ ਨੂੰ ਭਾਲਦੇ ਫਿਰੋਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ AP electro homeopathy research centre ਦੇ ਡਾਕਟਰ ਅਮਨਪ੍ਰੀਤ ਔਰ ਡਾਕਟਰ ਪਰਮਜੀਤ ਕੌਰ ਸਾਹਿਬਾ ਸਾਡੇ ਨਾਲ ਨੇ। ਸਮਝਾਂਗੇ ਕਿ ਅਮਰੂਦ ਕੀ ਸ਼ੈ ਹੈ, ਇਹਦੇ ਕੀ ਫਾਇਦੇ ਤੁਹਾਡੇ ਸਰੀਰ ਨੂੰ ਹੋਣ ਵਾਲੇ ਨੇ ਤੇ ਅਮਰੂਦ ਖਾਣ ਵਾਲਾ ਕਿਉਂ ਕਦੇ ਬਿਮਾਰ ਨਹੀਂ ਹੋ ਸਕਦਾ। ਸਾਡੇ ਨਾਲ ਨੇ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਮੈਨੂੰ ਲੱਗਦਾ ਜੀ ਪਿਛਲੀ ਵੀਡੀਓ ਦੇਖ ਕੇ ਤਾਂ ਲੋਕਾਂ ਨੇ ਅਸ਼ੋਕੇ ਲਾਉਣੇ ਸ਼ੁਰੂ ਕਰਤੇ ਆਪਣੇ ਘਰਾਂ 'ਚ।
ਹਾਂਜੀ, ਦੇਖੋ ਫਰੂਕੀ ਸਾਹਿਬ, ਕੋਈ ਵੀ ਪੇੜ ਪੌਦਾ, ਕੋਈ ਵੀ ਦਰਖਤ ਆ, ਕੋਈ ਵੀ ਜੜੀ ਬੂਟੀ ਆ, ਉਹ ਇੱਦਾਂ ਹੀ ਨਹੀਂ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ। ਜੇ ਇਹਨਾਂ ਦੇ ਗੁਣ ਨੇ, ਜੇ ਇਹਨਾਂ ਦੇ ਕੋਈ ਫਾਇਦੇ ਨੇ, ਤਾਂ ਹੀ ਉਸ ਰੱਬ ਨੇ ਇਹਨਾਂ ਨੂੰ ਬਗੈਰ। ਦੇਖੋ ਹੁਣ ਕਈ ਚੀਜ਼ਾਂ, ਹੁਣ ਮੈਂ ਤੁਹਾਨੂੰ ਦੱਸਦਾ, ਕਈ ਵਾਰ ਅਗਲਾ ਕਹਿੰਦਾ ਜੀ ਇਹ ਜਿਹੜਾ ਅਸ਼ੋਕਾ ਸੀਗਾ ਇਹ ਆ ਅੰਗਰੇਜ਼ੀ, ਜਿਹੜਾ ਸਾਡਾ ਇੱਥੇ ਅਸ਼ੋਕਾ ਜਿਹਦੇ ਥੱਲੇ ਸੀਤਾ ਮਾਤਾ ਨੇ ਬੈਠ ਕੇ ਕਹਿੰਦੇ ਬੈਠਦੇ ਹੁੰਦੇ ਸੀਗੇ, ਉਹ ਅਸ਼ੋਕਾ ਹੋਰ ਆ, ਉਹਦੇ ਫਾਇਦਾ ਜ਼ਿਆਦਾ। ਲੇਕਿਨ ਦੇਖੋ ਜਿਹੜਾ ਅਸ਼ੋਕਾ ਅਸੀਂ ਅੱਜ ਤੁਹਾਨੂੰ ਦਿਖਾਇਆ, ਜਿਹੜਾ ਅਸੀਂ ਉਦਣ ਵੀਡੀਓ 'ਚ ਦਿਖਾਇਆ, ਉਹਦੇ ਵੀ ਓਨੇ ਹੀ ਗੁਣ ਨੇ, ਓਨੇ ਹੀ ਉਹਦੇ ਫਾਇਦੇ ਨੇ, ਨਾ ਕਿ ਉਹਦੇ ਨਾਲੋਂ ਘੱਟ ਨੇ।
ਠੀਕ ਹੈ
ਉਹ ਜੇ ਅੰਗਰੇਜ਼ਾਂ ਦਾ, ਜੇ ਮੰਨ ਲਓ ਕਹਿੰਦੇ ਨੇ ਜੀ ਉਹ ਤਾਂ ਅੰਗਰੇਜ਼ੀ ਆ ਜੀ, ਉਹ ਜੇ ਅੰਗਰੇਜ਼ਾਂ ਦਾ ਉਹ ਅਸ਼ੋਕਾ ਤਾਂ ਉਹਦੇ ਫਾਇਦੇ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਵੀ ਓਨੇ ਹੀ ਨੇ ਫਰੂਕੀ ਸਾਹਿਬ।
ਜੀ।
ਦੇਖੋ ਹੁਣ ਕੋਈ ਵੀ ਆ, ਹੁਣ ਅਮਰੂਦ ਲਾ ਲਓ, ਇੱਥੇ ਸਾਡੇ ਕੋਲੇ ਆਹ ਇੱਕ ਪੱਤੇ ਰੱਖੇ ਆ ਜਿਹਨੂੰ ਅਸੀਂ ਅਮਰੂਦ ਕਹਿੰਦੇ ਆ, ਇਹ ਅਮਰੂਦ ਆ ਜਿਹੜਾ।
ਨਹੀਂ, ਪਰ ਜਿਹੜੀ ਗੱਲ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਸੀਂ ਜਿੰਨੇ ਕੁ ਫਾਇਦੇ ਮੈਨੂੰ ਅਮਰੂਦ ਦੇ ਗਿਣਾ ਤੇ ਸਰੀਰ ਪੱਖੋਂ, ਸਰੀਰਕ ਪੱਖੋਂ, ਤੇ ਮੈਨੂੰ ਤਾਂ ਇਹ ਲੱਗਦੇ ਨੇ ਵੀ ਇਹ ਅਮਰੂਦ ਨਹੀਂ ਹੈਗਾ, ਇਹ ਤਾਂ ਨਿਰਾ ਤੰਦਰੁਸਤੀ ਵਾਲਾ ਬਰੂਦ ਹੈ।
ਦੇਖੋ ਫਰੂਕੀ ਸਾਹਿਬ, ਜਿਹੜਾ ਇਹ ਅਮਰੂਦ ਆ, ਮੈਂ ਤੁਹਾਨੂੰ ਦੱਸਦਾ, ਇਹ ਅਮਰੂਦ ਆ ਸਸਤਾ।
ਹਾਂਜੀ।
ਕਿਉਂ ਸਸਤਾ? ਇਹਨੂੰ ਕੋਈ ਪੁੱਛਦਾ ਨਹੀਂ, ਉਹ ਕਹਿੰਦੇ ਹੁੰਦਾ ਬੇਰਾ ਵੱਟਾ ਨਹੀਂ ਪੁੱਛਦੇ ਇਹਨਾਂ ਨੂੰ।
ਨਹੀਂ, ਮੇਲੇ 'ਚ ਵੀ ਅਮਰੂਦਾਂ ਨੂੰ ਕਹਿੰਦੇ ਜੀ ਕੋਈ ਨਹੀਂ ਪੁੱਛਦਾ,
ਮੈਂ ਤੁਹਾਨੂੰ ਦੱਸਦਾ ਇਹ ਕੀ ਆ, ਅੱਗੇ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਅਮਰੂਦ ਦਾ ਦਰਖਤ ਹੁੰਦਾ ਹੀ ਹੁੰਦਾ ਸੀਗਾ।
ਲੱਗੇ ਹੀ ਹੁੰਦਾ। ਠੀਕ,
ਅਮਰੂਦ ਆਮ ਲੋਕ ਖਾਂਦੇ ਸੀਗੇ, ਉਹ ਤੋਂ ਬਿਮਾਰੀਆਂ ਘੱਟ ਲੱਗਦੀਆਂ ਸੀਗੀਆਂ। ਹੁਣ ਕੀ ਹੋ ਗਿਆ, ਚਲੋ ਇੱਕ
ਮਤਲਬ ਬਾਈ ਡਿਫਾਲਟ ਸਾਡੇ ਘਰਾਂ 'ਚ ਅਮਰੂਦ ਖਾਣ ਦਾ ਰਿਵਾਜ ਸੀ, ਅਸੀਂ ਇਹ ਵੀ ਕਹਿ ਸਕਦੇ ਹਾਂ।
ਜੀ, ਪਤਾ ਕੀ ਕਰਦੇ ਸੀਗੇ, ਸਾਡੇ ਖੁਦ ਦੇ ਘਰੇ ਬਹੁਤ ਅਮਰੂਦਾਂ ਦੇ ਦਰਖਤ ਲੱਗੇ ਹੁੰਦੇ ਸੀ। ਅਸੀਂ ਇਹਨਾਂ ਨੂੰ ਕੀ ਕਰਨਾ, ਪੱਕੇ ਪੱਕੇ ਸਵੇਰੇ ਸਵੇਰੇ ਤੋੜਨੇ, ਇਹਨਾਂ ਨੂੰ ਕੱਟਣਾ, ਕੱਟ ਕੇ ਇਹਨਾਂ ਨੂੰ ਪਲੇਟ ਦੇ ਵਿੱਚ ਰੱਖ ਕੇ ਅਸੀਂ ਸਾਰਿਆਂ ਨੇ ਉੱਤੇ ਨਮਕ ਲਾ ਕੇ, ਥੋੜ੍ਹੀ ਕਾਲੀ ਮਿਰਚ ਲਾ ਕੇ ਇਹਨਾਂ ਨੂੰ ਅਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਣਾ। ਉਹਦੇ ਨਾਲ ਕੀ ਤੰਦਰੁਸਤੀ, ਬਿਮਾਰੀ ਸਾਡੇ ਨੇੜੇ ਨਹੀਂ ਸੀ ਆਉਂਦੀ।
ਠੀਕ,
4 ਸੇਬਾਂ ਦੇ ਬਰਾਬਰ ਇੱਕ ਅਮਰੂਦ ਹੁੰਦਾ ਜੀ। 4 ਸੇਬ ਖਾ ਲਏ ਤੁਸੀਂ, ਇੱਕ ਅਮਰੂਦ ਖਾ ਲਿਆ, ਇੱਕ ਬਰਾਬਰ ਆ ਫਰੂਕੀ ਸਾਹਿਬ,
ਮਤਲਬ ਅਗਰ ਅਸੀਂ 4 ਕਿਲੋ ਸੇਬ ਖਾਦੇ ਤੇ ਉਧਰੋਂ 1 ਕਿਲੋ ਅਮਰੂਦ ਖਾ ਗਏ ਤਾਂ ਇੱਕ ਬਰਾਬਰ ਹੈ। ਕੀ ਬਾਤ ਹੈ।
ਇੱਕ ਬਰਾਬਰ ਹੈ ਜੀ। ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਲੋਕਾਂ ਨੂੰ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਲੋਕ ਕਹਿੰਦੇ ਨੇ ਜਿਹੜਾ ਫਰੂਟ ਮਹਿੰਗਾ ਟੌਰ ਬਣਦੀ ਆ, ਰੇਹੜੀ 'ਤੇ ਖੜਨਾ ਕਹਿੰਦੇ ਸਾਡੀ ਟੌਰ ਘੱਟ ਜਾਂਦੀ ਹੈ ਜੇ ਅਸੀਂ ਅਮਰੂਦ ਖਰੀਦ ਕੇ ਲੈ ਕੇ ਆਵਾਂਗੇ।
ਹਾਂਜੀ, ਉਹ ਖਾਈਏ।
ਅਗਲਾ ਕੋਈ ਯਾਰ ਇਹ ਤਾਂ ਸਸਤੇ ਜੇ, ਇਹ ਤਾਂ ਹਰੇਕ ਦੇ ਘਰੇ ਅਮਰੂਦ ਖਰੀਦੀ ਜਾਂਦਾ। ਜੇ ਅਸੀਂ 150 ਰੁਪਏ ਕਿੱਲੋ ਵਾਲੇ ਅਸੀਂ ਉੱਥੇ ਖੜ੍ਹ ਕੇ ਸੇਬ ਖਰੀਦਦੇ ਹਾਂ ਨਾ, 250 ਰੁਪਏ ਕਿੱਲੋ ਵਾਲੇ ਸੇਬ ਖਰੀਦਦੇ ਹਾਂ, ਜਿਹਦੇ ਉੱਤੇ ਸਟਿੱਕਰ ਲੱਗਿਆ ਹੁੰਦਾ, ਚਮਕਦਾ ਹੁੰਦਾ ਜਿਹੜਾ, ਉਹ ਸਾਡੀ ਟੌਰ ਬਣਾਉਂਦਾ।
ਜਦ ਕਿ ਉਹਦੇ ਨਾਲੋਂ ਗੁਣ ਜ਼ਿਆਦਾ ਸਾਡੇ ਜਿਹੜੇ ਸਸਤੇ ਅਮਰੂਦ ਨੇ, ਆਮ ਘਰਾਂ 'ਚ ਲੱਗੇ ਹੋਏ ਥਾਂ ਥਾਂ ਸਾਨੂੰ ਮਿਲ ਜਾਂਦੇ ਨੇ। ਪਲਾਟਾਂ ਦੇ ਵਿੱਚ ਵੀ ਐਸੇ ਇੱਦਾਂ ਹੀ ਉੱਗ ਖੜਦੇ ਨੇ ਬੂਟੇ, ਉਹਦੇ ਵਿੱਚ ਅਮਰੂਦ ਲੱਗੇ ਜਿਹੜੇ ਨੇ, ਜਦ ਕਿ ਉਹਦੇ ਨਾਲ ਗੁਣ ਇਸ ਅਮਰੂਦ ਦੇ ਜ਼ਿਆਦਾ ਨੇ ਫਰੂਕੀ ਸਾਹਿਬ, ਨਾ ਕਿ ਸਾਨੂੰ ਸੇਬ ਦੇ ਜ਼ਿਆਦਾ ਗੁਣ ਨੇ ਇਹਦੇ ਵਿੱਚ। ਫਰੂਕੀ ਸਾਹਿਬ, ਅੱਜ ਮੈਂ ਤੁਹਾਨੂੰ ਦੱਸੂਗਾ, ਇਕੱਲੇ ਅਮਰੂਦ ਨਹੀਂ ਖਾਣੇ ਤੁਸੀਂ। ਜੇ ਇਹਨਾਂ ਦੇ ਮੰਨ ਲਓ ਹੁਣ ਇਹ ਤਾਂ ਸੀਜ਼ਨ ਹੋ ਗਿਆ ਨਾ, ਜੇ ਸੀਜ਼ਨ ਆ ਤਾਂ ਇਹਨਾਂ ਦਾ ਤੁਹਾਨੂੰ ਫਲ ਮਿਲ ਜਾਣਾ। ਜੇ ਸੀਜ਼ਨ ਨਹੀਂ ਹੈਗਾ, ਮੰਨ ਲਓ ਗਰਮੀਆਂ 'ਚ ਹੋ ਗਏ, 2-3 ਮਹੀਨੇ ਰਹੇ ਤਾਂ ਉਸ ਤੋਂ ਬਾਅਦ ਖਤਮ ਹੋ ਗਿਆ ਫਲ ਇਹਦਾ। ਉਧਰੋਂ ਸਿਆਲਾਂ 'ਚ ਕਈ ਵਾਰ ਕਈ ਬੂਟਿਆਂ ਨੂੰ ਲੱਗਦੇ ਨੇ ਹਨਾ, ਥੋੜ੍ਹੇ ਦੇਰ ਰਹੇ ਤਾਂ ਖਤਮ ਹੋ ਗਏ। ਪਰ ਜੇ ਤੁਹਾਨੂੰ ਅਮਰੂਦ ਦਾ ਫਲ ਨਹੀਂ ਮਿਲਦਾ ਤਾਂ ਅਮਰੂਦ ਦੇ ਪੱਤਿਆਂ ਤੋਂ ਕਿੱਦਾਂ ਅਸੀਂ ਰਿਜ਼ਲਟ ਲੈਣੇ, ਕਿੱਦਾਂ ਬਿਮਾਰੀਆਂ ਠੀਕ ਕਰਨੀਆਂ, ਉਹਦੇ ਬਾਰੇ ਦੱਸਾਂਗੇ ਤੁਹਾਨੂੰ ਅੱਜ। ਇਹ ਜਿਹੜੇ ਅਸੀਂ ਇੱਥੇ ਪੱਤੇ ਵੀ ਅਮਰੂਦ ਦੇ ਰੱਖੇ ਹੋਏ ਨੇ, ਇਹਦੇ ਵਿੱਚ ਫਰੂਕੀ ਸਾਹਿਬ ਪਹਿਲਾਂ ਤਾਂ ਮੈਂ ਪੇਟ ਤੇ ਆ ਜਾਂਦਾ ਸਾਰਿਆਂ ਤੋਂ ਪਹਿਲਾਂ। ਲੋਕ ਕਹਿੰਦੇ ਨੇ ਪੇਟ ਤੋਂ ਬੜੇ ਪਰੇਸ਼ਾਨ ਆ, ਸੰਗ੍ਰਹਿਣੀ ਵਰਗੀਆਂ ਪ੍ਰੋਬਲਮ ਜਿਹਨੂੰ IBS ਕਹਿ ਦਿੰਦੇ ਆ, ਬੜੇ ਪਰੇਸ਼ਾਨ ਆ ਜੀ, ਦਵਾਈਆਂ ਲੈ ਲੈ ਕੇ ਅੱਕ ਚੁੱਕੇ ਆ ਅਸੀਂ। ਜੇ ਤੁਸੀਂ ਇਹਦੇ ਜਿਹੜੇ ਆ ਪੱਤੇ ਨੇ, ਜੇ ਇਹਨਾਂ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਲਓ ਤਾਂ ਮੈਂ ਕਹਿੰਦਾ ਜੀ ਸੋਨੇ ਤੇ ਸੁਹਾਗਾ। ਜੇ ਤੁਸੀਂ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਪੇਟ ਦੀ ਐਸਿਡਿਟੀ, ਤੁਹਾਡੇ ਪੇਟ ਦੇ ਵਿੱਚ ਜਲਣ ਹੋਣੀ, ਤੇਜ਼ਾਬ ਬਣਨਾ ਜਾਂ ਵੱਡੀ ਆਂਤ ਦੀ ਪ੍ਰੋਬਲਮ, ਛੋਟੀ ਆਂਤ ਦੀ ਪ੍ਰੋਬਲਮ, ਬਾਰ-ਬਾਰ ਲੂਜ ਮੋਸ਼ਨ ਹੋਣੇ, ਬਾਰ-ਬਾਰ ਤੁਹਾਨੂੰ ਟੋਇਲਟ ਜਾਣਾ ਪੈਂਦਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੱਲ ਕਰ ਦਿੰਦਾ। ਜਿਹਨੂੰ ਫਰੂਕੀ ਸਾਹਿਬ ਲੂਜ ਮੋਸ਼ਨ ਹੋਏ ਹੁੰਦੇ ਆ ਨਾ, ਜਿਵੇਂ ਮੰਨ ਲਓ ਹੁਣ ਮੈਂ ਆਹ ਦੇਖੋ, ਆਹ ਕਰੁੰਬਲਾਂ ਤੋੜੀਆਂ ਨੇ ਮੈਂ ਆਹ ਇਹਦੀਆਂ, ਆਹ ਕਰੁੰਬਲਾਂ ਤੋੜੀਆਂ ਨੇ, ਇਦਾਂ ਦੀਆਂ ਨੇ ਦੋ ਹੋਰ ਤੋੜ ਲੈਣੀਆਂ ਨੇ। ਤੋੜ ਕੇ ਲੂਜ ਮੋਸ਼ਨ ਨੇ ਤੁਹਾਨੂੰ ਸਵੇਰੇ ਸਵੇਰੇ ਇਦਾਂ ਮੂੰਹ 'ਚ ਪਾਓ।
ਸਿੱਧੀਆਂ ਪੱਤੀਆਂ?
ਹਾਂ, ਚਾਹੇ ਰੋਟੀ ਖਾਣ ਤੋਂ ਬਾਅਦ ਸਵੇਰੇ, ਚਾਹੇ ਖਾਲੀ ਪੇਟ ਲਓ, ਇਹਨਾਂ ਨੂੰ ਚੱਬਣਾ, ਚੱਬ ਚੱਬ ਕੇ ਬਰੀਕ ਕਰ ਕਰਕੇ ਐ ਜਮਾਂ ਹੀ ਹੌਲੀ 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 ਚੱਬ ਕੇ ਅੰਦਰ ਨੂੰ ਲੈ ਕੇ ਜਾਣਾ ਇਹਨੂੰ। ਜਿੰਨੇ ਮਰਜ਼ੀ ਲੂਜ ਮੋਸ਼ਨ ਹੋਣ ਫਰੂਕੀ ਸਾਹਿਬ, ਬੰਦ ਹੋ ਜਾਂਦੇ ਨੇ ਇਹ ਪੱਤਿਆਂ ਨਾਲ ਹੀ।
ਪੱਤੀਆਂ ਨਾਲ ਹੀ?
ਇਹ ਸਾਡੇ ਨੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੇ ਦੱਸੇ ਹੋਏ ਨੁਸਖੇ ਨੇ ਇਹ। ਸਾਡੇ ਦਾਦਾ ਜੀ ਹੁੰਦੇ ਸੀ ਫੌਜੀ।
ਅੱਛਾ ਜੀ।
ਜਦੋਂ ਉਹਨਾਂ ਨੇ ਮੈਡੀਸਨ ਬਹੁਤ ਘੱਟ ਖਾਧੀ ਆ ਫਰੂਕੀ ਸਾਹਿਬ, ਉਹਨਾਂ ਨੂੰ ਬੁਖਾਰ ਤੱਕ ਨਹੀਂ ਹੋਇਆ ਕਦੇ। 107 ਸਾਲ ਦੀ ਉਮਰ 'ਚ ਹੋ ਕੇ ਮਰੇ ਨੇ ਉਹ। ਪਰ ਉਹਨਾਂ ਨੂੰ ਕਦੇ ਨਾ ਬੁਖਾਰ ਹੋਇਆ, ਨਾ ਸਿਰ ਦਰਦ ਹੋਇਆ, ਨਾ ਉਹਨਾਂ ਦੇ ਜੋੜਾਂ 'ਚ ਦਰਦ ਹੋਇਆ ਕਦੇ। ਉਹ ਕੀ ਸੀ, ਉਹਨਾਂ ਨੇ ਫੌਜੀ ਸੀਗੇ ਉਹ, ਉਹਨਾਂ ਨੇ ਜਦੋਂ ਉਹਨਾਂ ਨੂੰ ਕੋਈ ਜੇ ਮੰਨ ਲਓ ਲੂਜ ਮੋਸ਼ਨ ਹੋ ਗਏ, ਉਹਨਾਂ ਨੇ ਜਾਣਾ, ਸਾਡੇ ਵਿਹੜੇ 'ਚ ਆਮ ਹੀ ਖੜੇ ਹੁੰਦੇ ਸੀਗੇ ਅਮਰੂਦ ਦੇ ਦਰਖਤ, ਉਹਨਾਂ ਨੇ ਜਾਣਾ ਤੇ ਪੱਤੇ ਤੋੜਨੇ, ਮੂੰਹ 'ਚ ਪਾਉਣੇ, ਚੱਬ ਲੈਣੇ, ਚੱਬ ਕੇ ਚੰਗੀ ਤਰ੍ਹਾਂ ਇਹਨਾਂ ਨੂੰ, ਜੇ ਇੱਕ ਵਾਰ ਤੇ ਨਹੀਂ ਹਟਦੇ, ਉਹਨਾਂ ਨੇ ਜਾ ਕੇ ਅੱਧੇ ਘੰਟੇ, ਘੰਟੇ ਬਾਅਦ ਫਿਰ ਮੂੰਹ 'ਚ ਪਾਏ ਹੋਣੇ, ਉਹਨਾਂ ਨੇ ਚੱਬੀ ਜਾਣੇ। ਦਿਨ 'ਚ ਕਈ ਵਾਰ ਉਹਨਾਂ ਨੇ ਚੱਬਣੇ, ਸ਼ਾਮ ਤੱਕ ਲੂਜ ਮੋਸ਼ਨ ਬਿਲਕੁਲ ਠੀਕ ਹੋ ਜਾਂਦੇ ਸੀਗੇ। ਕੋਈ ਮੈਡੀਸਨ ਲੈਣ ਦੀ ਲੋੜ ਨਹੀਂ ਸੀ ਪੈਂਦੀ। ਉਹਨਾਂ ਨੇ ਅੱਜ ਤੱਕ ਅੰਗਰੇਜ਼ੀ ਦਵਾਈਆਂ ਖਾਧੀਆਂ ਨਹੀਂ ਫਰੂਕੀ ਸਾਹਿਬ। ਉਹਨਾਂ ਨੇ ਜਿੱਦਣ ਉਹਨਾਂ ਦੀ ਮੌਤ ਹੋਈ ਆ, ਉੱਦਣ ਵੀ ਤੰਦਰੁਸਤ ਹੀ ਸੀਗੇ। ਥੋੜਾ ਜਿਹਾ ਬਸ ਵੈਸੇ ਹੀ ਜਿਵੇਂ ਹੁਣ ਉਮਰ ਜ਼ਿਆਦਾ ਲੱਗ ਕੇ ਸਾਨੂੰ ਵੀ ਨਹੀਂ ਪਤਾ ਲੱਗਿਆ ਕਿੱਦਾਂ ਹੋਇਆ ਤੇ ਉਹਨਾਂ ਦੇ ਸਵਾਸ ਚਲੇ ਗਏ ਜੀ।
ਅੱਛਾ, ਅਸੀਂ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਸਾਡੇ ਨਾਲ ਨੇ। ਅਮਰੂਦ ਦੇ ਫਾਇਦੇ ਤਾਂ ਬਹੁਤ ਸਾਰੇ ਲੋਕ ਜਾਣਦੇ ਹੀ ਹੋਣਗੇ। ਡਾਕਟਰ ਸਾਹਿਬਾ, ਜਿਹੜੇ ਇਹ ਪੱਤੇ ਹੈਗੇ ਨੇ, ਜਿਹੜੇ ਇਸ ਵੇਲੇ ਸਾਡੇ ਕੋਲ ਮੌਜੂਦ ਨੇ, ਪੱਤਿਆਂ ਦਾ ਸਾਡੀਆਂ ਭੈਣਾਂ ਵਾਸਤੇ, ਕਿਉਂਕਿ ਭੈਣਾਂ ਦੀ ਅਸੀਂ ਗੱਲ ਹਮੇਸ਼ਾ ਤੁਹਾਡੇ ਨਾਲ ਕਰਦੇ ਹਾਂ, ਪੱਤਿਆਂ ਦੇ ਸਾਡੀਆਂ ਭੈਣਾਂ ਨੂੰ ਕੀ ਜਿਹੜੇ ਅਸੀਂ ਕਹਿ ਲਈਏ ਕਿ ਲਾਭ ਹੋ ਸਕਦੇ ਨੇ?
ਪੱਤਿਆਂ ਦੇ ਬਹੁਤ ਲਾਭ ਨੇ ਵੀਰ ਜੀ। ਜਿਵੇਂ ਸਕਿਨ ਦੇ ਵਿੱਚ ਛਾਈਆਂ ਹੋਣ, ਝੁਰੜੀਆਂ ਹੋਣ ਜਾਂ ਸਕਿਨ ਡਲ ਜਿਹੀ ਹੋਈ ਹੋਵੇ ਜਾਂ ਰੈਡਨੈਸ ਹੁੰਦੀ ਹੋਵੇ, ਇਹਨਾਂ ਦਾ ਜਿਹੜਾ ਲੇਪ ਬਣਾ ਕੇ ਉਹ ਫੇਸ ਪੈਕ ਬਣਾ ਕੇ ਲਾਉਣਾ ਫੇਸ 'ਤੇ।
ਅਮਰੂਦਾਂ ਦਾ?
ਹਾਂਜੀ, ਅਮਰੂਦਾਂ ਦੇ ਪੱਤਿਆਂ ਦਾ। ਇਹਨਾਂ ਦਾ ਵੀ ਬਹੁਤ ਫਾਇਦਾ ਅਤੇ ਅਮਰੂਦਾਂ ਦਾ ਵੀ ਬਹੁਤ ਫਾਇਦਾ। ਜਿਵੇਂ ਯੂਟਰਸ 'ਚ ਸਵੈਲਿੰਗ ਹੁੰਦੀ ਹੋਵੇ ਜਾਂ ਮੈਂਸਸ ਜ਼ਿਆਦਾ ਆਉਂਦੀ ਹੋਵੇ ਜਾਂ ਹਾਰਮੋਨਸ ਜਿਹੜੇ ਅਨਬੈਲੈਂਸ ਹੁੰਦੇ ਹੋਣ, ਉਹਦੇ ਨਾਲ ਫਾਇਦਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਮੋਟਾਪੇ 'ਚ ਬਹੁਤ ਕੰਮ ਕਰਦਾ ਹੈ ਇਹ। ਜਦੋਂ ਅਨਬੈਲੈਂਸ ਹੋ ਜਾਂਦੇ ਨੇ ਹਾਰਮੋਨਸ ਤਾਂ ਮੋਟਾਪਾ ਵੀ ਆਉਂਦਾ ਆ ਅਤੇ ਉਹਦੇ 'ਚ ਵੀ ਬਹੁਤ ਫਾਇਦੇ ਕਰਦਾ ਇਹ।
ਕਿਵੇਂ ਯੂਜ਼ ਕਿਵੇਂ ਕਰਾਂਗੇ ਜੀ ਅਸੀਂ ਪੱਤਿਆਂ ਦਾ? ਅਗਰ ਫੋਰ ਐਗਜ਼ਾਮਪਲ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਮਾਸਿਕ ਧਰਮ ਹੈਗਾ ਉਹ ਗੜਬੜ ਹੋ ਗਿਆ।
ਜਿਵੇਂ ਕਹਿੰਦੇ ਨੇ ਗ੍ਰੀਨ ਟੀ ਪੀਣੀ, ਇਹਦਾ ਕਾੜਾ ਬਣਾ ਕੇ ਸਵੇਰੇ ਸਵੇਰੇ ਜਾਂ ਤਾਂ ਖਾਣੇ ਤੋਂ ਬਾਅਦ ਲੈ ਲਓ, ਤਾਂ ਥੋੜ੍ਹੀ ਥੋੜ੍ਹੀ ਸਿਪ ਸਿਪ ਕਰਕੇ, ਜਾਂ ਫਿਰ ਤੁਸੀਂ ਖਾਲੀ ਪੇਟ ਵੀ ਲੈ ਸਕਦੇ ਹੋ।
ਠੀਕ ਹੈ, ਠੀਕ ਹੈ, ਖਾਲੀ ਪੇਟ ਵੀ ਲੈ।
ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਬੜੀ ਅਹਿਮ ਚੀਜ਼ ਹੈਗੀ ਹੈ, ਜਿਹੜਾ ਸ਼ੂਗਰ ਵਾਲਾ ਹੈਗਾ, ਸ਼ੂਗਰ ਵਾਲੇ ਅਮਰੂਦਾਂ ਦੀ ਨੇਰੀ ਲਿਆ ਦਿੰਦੇ ਨੇ ਜੀ।
ਫਰੂਕੀ ਸਾਹਿਬ, ਜਿਹੜੇ ਇਹਦੇ ਨਾ ਸ਼ੂਗਰ ਦੇ ਫਲ ਖਾਣ ਨਾਲੋਂ ਜ਼ਿਆਦਾ ਪੱਤੇ ਫਾਇਦਾ ਕਰਦੇ ਨੇ।
ਅੱਛਾ ਜੀ।
ਜਿਨ੍ਹਾਂ ਨੂੰ ਇਨਸੂਲਿਨ ਦੇ ਟੀਕੇ ਲੱਗਦੇ ਨੇ, ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਮੇਰੇ ਕਹੇ ਤੇ ਇੱਕ ਮਹੀਨਾ ਇਹਨਾਂ ਨੂੰ ਕਾੜਾ ਪੀਣਾ ਸ਼ੁਰੂ ਕਰ ਦਿਓ, ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ ਇਹਦੇ ਪੱਤਿਆਂ ਦਾ। 2 ਤੋਂ 3 ਪੱਤੇ ਰੋਜ਼ ਇਹਦੇ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਖਾਲੀ ਪੇਟ।
ਠੀਕ ਹੈ।
ਬਲੱਡ ਸ਼ੂਗਰ ਹੋਵੇ, ਇਨਸੂਲਿਨ ਨਾ ਬਣਦਾ ਹੋਵੇ, ਇਨਸੂਲਿਨ ਬਣਦਾ ਹੋਵੇ, ਸ਼ੂਗਰ ਕੰਟਰੋਲ 'ਚ ਨਾ ਆਉਂਦੀ ਹੋਵੇ, ਸਾਰਿਆਂ ਦਾ ਹੱਲ ਇਹਦੇ ਪੱਤਿਆਂ ਦੇ ਵਿੱਚ ਛੁਪਿਆ ਹੋਇਆ। ਫਰੂਕੀ ਸਾਹਿਬ ਠੀਕ ਕਰ ਦਿੰਦਾ।
ਜੀ ਜੀ।
ਹੁਣ ਦੂਜਾ ਇੱਥੇ ਮੈਂ ਦੱਸ ਦਿੰਦਾ, weight loss ਕਰਨ ਨੂੰ ਬੜੀਆਂ ਭੈਣਾਂ ਸਾਡੀਆਂ, ਬੜੇ ਵੀਰ ਸਾਡੇ ਕੋਲੇ ਆਉਂਦੇ ਨੇ, ਕਹਿੰਦੇ weight loss ਕਰਨਾ। ਅੱਜ ਮੈਂ ਉਹਦੇ ਬਾਰੇ ਦੱਸ ਦਿੰਦਾ weight loss ਕਿੱਦਾਂ ਕਰਨਾ ਇਹਦੇ ਨਾਲ। ਇੱਦਾਂ ਹੀ ਇਹਦਾ ਨਾ ਪੱਤਿਆਂ ਦਾ ਕਾੜਾ ਬਣਾ ਕੇ ਫਰੂਕੀ ਸਾਹਿਬ 2 ਤੋਂ 3 ਪੱਤੇ ਅਮਰੂਦ ਦੇ ਲੈ ਲੈਣੇ ਨੇ, 2 ਤੋਂ 3 ਪੱਤੇ ਲੈ ਲੈਣੇ ਨੇ ਤੁਸੀਂ ਨਿੰਬੂ ਦੇ।
ਠੀਕ ਹੈ।
ਉਹਦੇ ਵਿੱਚ ਤੁਸੀਂ ਇਹਨਾਂ ਨੂੰ ਉਬਾਲ ਲੈਣਾ, ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਇਹਨਾਂ ਨੂੰ ਛਾਣ ਕੇ ਉਤਾਰ ਲੈਣਾ ਥੱਲੇ। ਉਹਦੇ ਵਿੱਚ ਇੱਕ ਚਮਚ ਸ਼ਹਿਦ ਪਾ ਲਓ। ਸ਼ਹਿਦ ਪਾ ਕੇ ਤੁਸੀਂ ਸਵੇਰੇ ਖਾਲੀ ਪੇਟ ਯੂਜ਼ ਕਰਨਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਜੀ ਚਰਬੀ ਨੂੰ ਤਾਂ ਇੱਦਾਂ ਪਿਘਲਾਉਂਦੀ ਹੈ ਜਿਵੇਂ ਮੋਮ ਪਿਘਲਦੀ ਹੁੰਦੀ ਆ।
ਅੱਛਾ, ਇਹ ਪੱਤੇ ਜੀ
ਬਹੁਤ ਬਹੁਤ ਛੇਤੀ ਪਿਘਲਦੇ ਆ ਜੀ। ਇਹਦੇ ਵਿੱਚ ਇਹ ਹੁੰਦਾ ਫਰੂਕੀ ਸਾਹਿਬ, ਇਹਦੇ ਵਿੱਚ ਥੋੜ੍ਹਾ ਜਿਵੇਂ ਹੁਣ ਤੁਸੀਂ ਮੰਨ ਲਓ ਮਿੱਠੇ ਦਾ ਸੇਵਨ ਜ਼ਿਆਦਾ ਕਰਦੇ ਹੋ, ਤਲੀਆਂ ਫਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਦੇ ਹੋ, ਉਹਨਾਂ ਦਾ ਥੋੜ੍ਹਾ ਜਿਹਾ ਤੁਹਾਨੂੰ ਧਿਆਨ ਰੱਖਣਾ ਪਊ। ਉਹਦੇ ਨਾਲ ਸੈਲਡ ਵਗੈਰਾ ਖਾਣਾ ਸ਼ੁਰੂ ਕਰੋ, ਫਰੂਟ ਵਗੈਰਾ ਸ਼ੁਰੂ ਕਰੋ। ਉਹਦੇ ਨਾਲ ਕੀ ਹੈ, ਤੁਹਾਡਾ ਮੋਟਾਪਾ ਬਹੁਤ ਛੇਤੀ ਘੱਟ ਜਾਂਦਾ। ਹੁਣ ਇੱਥੇ ਇੱਕ ਮੈਂ ਦੱਸ ਦਿੰਦਾ ਫਰੂਕੀ ਸਾਹਿਬ, ਕਈ ਵਾਰ ਕਮੈਂਟ ਕਰ ਦਿੰਦੇ ਨੇ ਜੀ ਤੁਸੀਂ ਤਾਂ ਕਹੀ ਇਹਨੂੰ ਸ਼ਹਿਦ ਵਿੱਚ ਪਾ ਕੇ ਪੀਣਾ, ਨਾਲੇ ਕਹੀ ਜਾਂਦੇ ਮਿੱਠਾ ਬੰਦ ਕਰਨਾ। ਸ਼ਹਿਦ ਤੇ ਮਿੱਠੇ 'ਚ ਫਰਕ ਹੁੰਦਾ ਜੀ। ਜਿਹੜਾ ਸ਼ਹਿਦ ਹੁੰਦਾ ਉਹ ਜੇ ਕੋਸੇ ਪਾਣੀ 'ਚ ਅਸੀਂ ਪੀਂਦੇ ਹਾਂ ਤਾਂ ਸਾਡਾ weight ਘਟਾ ਦਿੰਦਾ, ਜੇ ਅਸੀਂ ਉਹਨੂੰ ਦੁੱਧ 'ਚ ਪਾ ਕੇ ਪੀਂਦੇ ਹਾਂ ਤਾਂ ਸਾਡਾ weight ਵੱਧ ਜਾਂਦਾ।
ਜੀ। ਇਹ ਮਿੱਠਾ ਜਿਹੜਾ ਹੁੰਦਾ ਇਹ ਚੀਨੀ ਨੂੰ ਅਸੀਂ ਕਹਿੰਦੇ ਹਾਂ,
ਸ਼ਹਿਦ ਚ ਦੁੱਧ ਪਾ, ਮਤਲਬ ਦੁੱਧ 'ਚ ਜੇ ਅਸੀਂ ਸ਼ਹਿਦ ਪਾ ਲਈਏ ਰਾਤ ਨੂੰ ਸੌਣ ਲੱਗੇ, ਅਕਸਰ ਅਸੀਂ ਪੰਜਾਬੀ ਲੋਕ ਪੀਂਦੇ ਹਾਂ, ਤੇ ਉਹ ਵਜ਼ਨ ਵਧਾਉਂਦਾ ਜੀ?
ਵਜਨ ਵਧਾਉਂਦਾ ਜੀ, ਉਹ ਵਜਨ ਵੱਧ ਜਾਂਦਾ ਉਹਦੇ ਨਾਲ। ਉਹਦੇ ਨਾਲ ਇੱਕ ਹੋਰ ਆ ਨਾ ਫਰੂਕੀ ਸਾਹਿਬ, ਜਿਨ੍ਹਾਂ ਦੀਆਂ ਪਿੰਜਣੀਆਂ 'ਚ ਦਰਦ ਹੁੰਦਾ, ਲੱਤਾਂ ਦਰਦ ਕਰਦੀਆਂ ਰਹਿੰਦੀਆਂ ਨੇ, ਜੇ ਉਹ ਵੀ ਸ਼ਹਿਦ ਪਾ ਕੇ ਦੁੱਧ ਦੇ ਵਿੱਚ ਪੀਣਾ ਸ਼ੁਰੂ ਕਰਨ, ਲੱਤਾਂ ਜਿਹੜੀਆਂ ਪਿੰਜਣੀਆਂ ਦਰਦ ਕਰਦੀਆਂ ਨੇ, ਜਿਹੜੀਆਂ ਗੋਡਿਆਂ ਤੋਂ ਥੱਲੇ ਲੱਤਾਂ ਦਰਦ ਕਰਦੀਆਂ ਨੇ, ਉਹ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਇਸ ਤਰ੍ਹਾਂ ਦੇ ਤੁਹਾਡੇ, ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਅਰਕ ਹੁੰਦੇ ਨੇ ਇਸ ਤਰ੍ਹਾਂ ਦੇ ਜੜੀ ਬੂਟਿਆਂ ਦੇ ਅਰਕ, ਫਿਰ ਅਮਰੂਦਾਂ ਦੇ ਪੱਤਿਆਂ ਦਾ ਅਰਕ ਮਿਲ ਸਕਦਾ ਤੁਹਾਡੇ ਕੋਲੋਂ? ਉਹ ਮਤਲਬ ਤੁਸੀਂ ਕਹਿੰਦੇ ਵੀ ਇਹਦੀ ਜਿਹੜੀ ਐਨਰਜੀ ਹੈਗੀ ਹੈ, ਇਹਦੀ ਜਿਹੜੀ ਤਾਕਤ ਹੈਗੀ ਪੱਤਿਆਂ ਦੀ, ਉਹ ਕਈ ਹਜ਼ਾਰ ਗੁਣਾ ਵੱਧ ਜਾਂਦੀ ਹੈ।
ਹਾਂਜੀ, ਅਰਕ ਤਾਂ ਹੁੰਦੇ ਨੇ ਸਾਡੇ ਕੋਲ, ਪਰ ਅਸੀਂ ਨਾ ਬਿਮਾਰੀ ਦੇ ਅਕੋਰਡਿੰਗ ਦਿੰਦੇ ਹਾਂ ਮਿਕਸ ਕਰਕੇ।
ਓਕੇ, ਜੀ ਜੀ ਜੀ।
ਜਿਵੇਂ ਜਿਵੇਂ ਕਿਸੇ ਨੂੰ ਗੁੱਸਾ ਜ਼ਿਆਦਾ ਆਉਂਦਾ ਹੋਵੇ ਜਾਂ ਕਮਰ ਦਰਦ ਰਹਿੰਦੀ ਹੋਵੇ, ਉਹਨੂੰ ਫਿਰ ਉੱਦਾਂ ਦੇ ਮਿਕਸ ਕਰਕੇ ਡਰੋਪ ਬਣਾ ਕੇ ਦਿੰਦੇ ਹਾਂ।
ਉਹ ਭੈਣਾਂ ਤਾਂ ਸਾਡੇ ਕਹਿੰਦੇ ਨੇ ਸਾਡੇ ਤਾਂ ਜਿਹੜੀ ਮਤਲਬ ਕਮਰ ਦਾ ਫੱਟਾ ਬਣਿਆ ਰਹਿੰਦਾ ਜੀ ਹਰ ਵੇਲੇ, ਜਦੋਂ ਅਸੀਂ ਸੌ ਕੇ ਉੱਠਦੇ ਹਾਂ ਤਾਂ ਬਿਲਕੁਲ ਜਿਵੇਂ ਤਖਤਪੋਸ਼ ਹੁੰਦਾ ਉਸ ਤਰੀਕੇ ਨਾਲ ਜਿਹੜੀ ਪਿੱਠ ਹੈਗੀ ਹੈ ਉਹ ਹੋਈ ਹੁੰਦੀ ਹੈ।
ਕਮਜ਼ੋਰੀ ਨਾਲ ਹੁੰਦਾ ਜ਼ਿਆਦਾਤਰ ਵੀਰ ਜੀ, ਜਾਂ ਤਾਂ ਖਾਣ ਪੀਣ ਨਾਲ ਹੋ ਜਾਂਦਾ, ਜਾਂ ਮੈਂਸਸ ਪ੍ਰੋਬਲਮ ਹੋਵੇ ਉਹਦੇ ਨਾਲ ਵੀ ਹੋਣ ਲੱਗ ਜਾਂਦੀ ਹੈ, ਕਮਜ਼ੋਰੀ ਆ ਜਾਂਦੀ ਆ, ਜਾਂ ਜ਼ਿਆਦਾ ਮੈਂਸਸ ਆਉਂਦੀ ਹੋਵੇ, ਖੂਨ ਖਤਮ ਜਾਣੀ ਘੱਟ ਜਾਂਦਾ ਜਿਹਨੂੰ ਕਹਿੰਦੇ ਆ।
ਤੇ ਜ਼ਿਆਦਾਤਰ ਪ੍ਰੋਬਲਮਾਂ ਰਹਿੰਦੀ ਹੈ ਜੀ ਔਰਤ ਨੂੰ, ਖੂਨ ਦੀ ਕਮੀ ਦੀ ਪ੍ਰੋਬਲਮਾਂ ਜ਼ਿਆਦਾਤਰ ਇਹ ਹੁੰਦੀਆਂ ਹੀ ਨੇ ਭੈਣਾਂ ਨੂੰ।
ਹਾਂਜੀ, ਉਹਦੇ ਲਈ ਉਹਨਾਂ ਨੂੰ ਆਇਰਨ ਦੀ ਕਮੀ ਹੋ ਜਾਂਦੀ ਆ ਜਾਂ ਪ੍ਰੈਗਨੈਂਸੀ ਵੇਲੇ ਕਾਫੀ ਹੋ ਜਾਂਦੀ ਆ, ਕਿਉਂ ਡਬਲ ਡਾਈਟ ਹੋ ਜਾਂਦੀ ਆ, ਅਤੇ ਉਹਦੇ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਕਰਦੇ ਨੇ।
ਜੀ ਜੀ।
ਅਤੇ ਸਾਡੇ ਕੋਲ ਤਾਂ ਅਰਕ ਹੁੰਦੇ ਨੇ ਕੱਢੇ ਹੋਏ।
ਅੱਛਾ ਜੀ। ਕਿਹੜੀ ਕਿਹੜੀਆਂ ਸਮੱਸਿਆਵਾਂ 'ਚ ਤੁਸੀਂ ਜਿਹੜਾ ਇਹ ਅਰਕ ਹੈਗਾ ਇਲੈਕਟ੍ਰੋਪੈਥੀ ਦੇ ਜਿਹੜੀ ਤੁਸੀਂ ਕਹਿ ਰਹੇ ਹੋ, ਕਿਉਂਕਿ ਇੱਕ ਵਾਰ ਤੁਸੀਂ ਦਿਖਾਈ ਵੀ ਸੀ ਵੀ ਕਿੰਨੀ ਮਿਹਨਤ ਨਾਲ ਇਹ ਸਾਰੀਆਂ ਚੀਜ਼ਾਂ ਸਰੰਜਾਮ ਆਉਂਦੀਆਂ ਨੇ, ਕਿਹੜੀ ਕਿਹੜੀ ਬਿਮਾਰੀ ਹੈਗੀ ਹੈ ਸਾਡੀਆਂ ਭੈਣਾਂ ਦੀ, ਜੇਕਰ ਖਾਸ ਕਰਕੇ ਅਸੀਂ ਗੱਲ ਕਰ ਲਈਏ, ਉਹ ਇਹਨਾਂ ਅਰਕਾਂ ਦੇ ਵਿੱਚ ਉਹਦਾ ਹੱਲ ਤੁਸੀਂ ਲੁਕੋ ਕੇ ਰੱਖਿਆ?
ਇਹਨਾਂ 'ਚ ਸਭ ਤੋਂ ਵੱਡੀ ਹੈਗੀ ਬਾਂਝਪਨ ਦੀ, ਅਤੇ ਉਹ ਵੀ ਹੋ ਗਈ, ਲਕੋਰੀਆ ਹੋ ਗਿਆ, ਮੈਂਸਸ ਪ੍ਰੋਬਲਮ ਹੋ ਗਈ, ਜਾਂ ਗੱਠਾਂ ਹੋ ਗਈਆਂ ਹੋਣ, ਚਿਹਰੇ ਦੀ ਕੋਈ ਵੀ ਝੁਰੜੀਆਂ ਵਗੈਰਾ ਹੋ ਗਈਆਂ, ਜੇ ਉਮਰ ਤੋਂ ਪਹਿਲਾਂ ਹੋ ਗਈਆਂ ਹੋਣ ਤਾਂ ਫੇਸ 'ਤੇ ਗਲੋ ਨਾ ਹੋਵੇ, ਜਾਂ ਛਾਈਆਂ ਵਗੈਰਾ ਹੋ ਜਾਣ, ਕੋਈ ਵੀ ਪ੍ਰੋਬਲਮ ਹੋਵੇ ਮੈਂਸਸ ਦੀ ਹੋਵੇ ਜਾਂ ਲੀਵਰ ਪ੍ਰੋਬਲਮ, ਯਾਨੀ ਕਿ ਕੋਈ ਵੀ ਪ੍ਰੋਬਲਮ ਲੇਡੀਜ਼ ਸੰਬੰਧੀ ਹੋਵੇ,
ਠੀਕ ਹੋ ਗਿਆ। ਠੀਕ ਹੈ। ਠੀਕ ਹੈ। ਠੀਕ ਹੈ। ਜੀ ਜੀ। ਉਹ ਤੁਸੀਂ ਇੱਕ ਸਾਂਝ ਖਾਸੀਆਂ ਗਿਣਾਤੀਆਂ ਜੀ।
ਕਾਫੀ ਪ੍ਰੋਬਲਮ, ਕੋਈ ਵੀ ਯਾਨੀ ਕਿ ਇੱਦਾਂ ਦੀ ਪ੍ਰੋਬਲਮ ਨਹੀਂ ਗੀ ਜਿਹੜੀ ਹੱਲ ਨਾ ਆਉਂਦੀ ਹੋਵੇ ਇਲੈਕਟ੍ਰੋਪੈਥੀ 'ਚ।
ਹੱਲ ਨਾ ਹੁੰਦੀ ਹੋਵੇ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਇਸ ਵੇਲੇ ਟੈਨਸ਼ਨ ਡਿਪਰੈਸ਼ਨ ਦਾ ਮਾਹੌਲ ਬਣ ਰਿਹਾ, ਹਰ ਬੰਦਾ ਹੀ, ਹਰ ਦੂਜਾ ਚੌਥਾ ਬੰਦਾ ਇਹ ਕਹਿ ਰਿਹਾ ਯਾਰ ਮੈਨੂੰ ਤਾਂ ਟੈਨਸ਼ਨ ਹੀ ਬੜੀ ਹੈ, ਕੰਮਾਂ ਕਾਰ ਜਿਹਨਾਂ ਨੂੰ ਦਿੱਤੇ ਹੋਏ ਨੇ ਕੰਮਾਂ ਕਾਰਾਂ 'ਚ ਇੰਨੇ ਜ਼ਿਆਦਾ ਬਿਜ਼ੀ ਨੇ ਕਿ ਉਹਨਾਂ ਨੂੰ ਆਪਣਾ ਆਲਾ ਦੁਆਲਾ ਨਹੀਂ ਪਤਾ ਲੱਗਦਾ। ਔਰ ਕਈ ਵਾਰ ਹੁੰਦਾ ਕਿ ਜੀ ਬੰਦੇ ਦਾ ਮੂਡ ਹੁੰਦਾ ਵੀ ਅੱਜ ਜਾ ਕੇ ਦਫ਼ਤਰ ਦੇ ਵਿੱਚ ਕੰਮ ਦੀ ਧੁੱਕੀ ਕੱਢ ਦਿਆਂਗੇ, ਦੁਕਾਨ 'ਤੇ ਜਾ ਕੇ ਕੰਮ ਦੀ ਧੁੱਕੀ ਕੱਢ ਦਿਆਂਗੇ, ਉਹ ਪਰ ਬਿਮਾਰੀ ਉਹਦੀ ਧੁੱਕੀ ਕੱਢ ਦਿੰਦੇ, ਜਾਣ ਸਾਰ ਫੇਰ ਸਿਰ ਰੱਖਦਾ ਫੇਰ ਸੌ ਜਾਂਦਾ ਜੀ। ਉਹਦੇ 'ਤੇ ਕੀ ਅਸਰ ਕਰੇਗਾ ਇਹ ਜਿਹੜੇ ਪੱਤੇ ਹੈਗੇ ਨੇ ਤੁਸੀਂ ਦਿਖਾ ਰਹੇ ਹੋ?
ਇਹਦੇ ਵਿੱਚ ਤਾਂ ਫਰੂਕੀ ਸਾਹਿਬ ਵਿਟਾਮਿਨ ਹੀ ਬਹੁਤ ਨੇ ਇਹਦੇ ਵਿੱਚ। ਮੈਂ ਤੁਹਾਨੂੰ ਦੱਸਦਾ, ਹੁਣ ਜਿਹੜਾ ਕੋਲੇਸਟ੍ਰੋਲ ਆ, ਅੱਜ ਕੱਲ੍ਹ ਹਰ ਬੰਦੇ ਦਾ ਵਧਿਆ ਕੋਲੇਸਟ੍ਰੋਲ, ਜਦੋਂ ਵੱਧਦਾ ਤਾਂ ਫਰੂਕੀ ਸਾਹਿਬ ਲੀਵਰ ਖਰਾਬ ਹੋਣ ਨਾਲ ਵੱਧਦਾ।
ਇਹ ਲੀਵਰ ਨੂੰ ਵੀ ਠੀਕ ਕਰਦਾ, ਕੋਲੇਸਟ੍ਰੋਲ ਨੂੰ ਵੀ ਘਟਾਉਂਦਾ, ਟ੍ਰਾਈਗਲਿਸਰਾਈਡ ਜਿਹਦੇ ਵੱਧ ਜਾਂਦੇ ਨੇ ਉਹਨਾਂ ਨੂੰ ਵੀ ਘੱਟ ਕਰਦਾ।
ਅਰਕਾਂ 'ਚ ਵੀ ਇਹੀ ਹੱਲ ਹੁੰਦਾ ਜੀ, ਜਿਹੜਾ ਅਰਕ ਮੈਮ ਨੇ ਦੱਸੇ ਨੇ ਬੰਦਿਆਂ ਵਾਸਤੇ ਵੀ ਉਹੀ ਕੰਮ ਕਰਦੇ ਨੇ?
ਹਾਂਜੀ ਹਾਂਜੀ ਹਾਂਜੀ, ਅਰਕ ਜਿਹੜੇ ਨੇ ਸਾਡੇ ਇਦਾਂ ਦੀ ਜੜੀਆਂ ਬੂਟੀਆਂ ਦੇ ਨੇ ਜੀ, ਪੌਦਿਆਂ ਦੇ ਪੱਤਿਆਂ ਦੇ ਅਸੀਂ ਅਰਕ ਕੱਢਦੇ ਹਾਂ ਹਨਾ ਫਰੂਕੀ ਸਾਹਿਬ। ਜਿਹੜੀ ਸਾਡੀ ਇਲੈਕਟ੍ਰੋਪੈਥੀ ਆ ਸਾਡੀ ਹੈ ਹੀ ਇਹਦੇ ਤੇ ਆ, ਨੈਚੁਰੋਪੈਥੀ ਆ। ਸਾਡੇ ਪੌਦਿਆਂ ਦੇ ਜਿਹੜੇ ਵੀ ਜਿੰਨੇ ਵੀ ਅਸੀਂ ਅਰਕ ਕੱਢਦੇ ਹਾਂ, ਇਹਨਾਂ ਦੇ ਪੌਦਿਆਂ ਦੇ ਪੱਤਿਆਂ ਦੇ, ਜੜੀਆਂ ਬੂਟੀਆਂ ਦਾ ਇਹ ਅਰਕ ਸਾਰਾ ਅਸੀਂ ਇੱਦਾਂ ਹੀ ਕੱਢਦੇ ਹਾਂ। ਇਹਦੇ ਵਿੱਚ ਫਰੂਕੀ ਸਾਹਿਬ ਜਿਵੇਂ ਮੈਂ ਮੋਟਾਪੇ ਦੀ ਗੱਲ ਕੀਤੀ ਆ, ਜਿਹਦਾ ਕੋਲੇਸਟ੍ਰੋਲ ਵਧਿਆ ਹੋਊਗਾ, ਟ੍ਰਾਈਗਲਿਸਰਾਈਡ ਵਧੇ ਹੋਏ ਨੇ, ਉਹਦਾ ਮੋਟਾਪਾ ਉਹਨੂੰ ਆਉਣਾ ਹੀ ਆਉਣਾ। ਇੱਥੇ ਜਦੋਂ ਆਪਾਂ ਕਹਿੰਦੇ ਆ ਜੀ ਕੋਲੇਸਟ੍ਰੋਲ ਤੁਹਾਡਾ ਵਧਿਆ ਹੋਇਆ, ਕਹਿੰਦੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਖੂਨ ਹੀ ਗਾੜਾ, ਥੋੜ੍ਹਾ ਜਿਹਾ ਖੂਨ ਗਾੜਾ। ਜਦੋਂ ਤੁਹਾਡਾ ਖੂਨ ਗਾੜਾ ਹੋ ਗਿਆ,
ਥੋੜ੍ਹਾ ਥੋੜ੍ਹਾ ਕਹਿ ਕੇ ਜੀ ਸਾਰਾ ਕੁਝ ਗਿਣਾ ਦਿੰਦੇ ਨੇ
ਜੀ। ਕੋਲੇਸਟ੍ਰੋਲ ਵੱਧ ਗਿਆ ਤੁਹਾਡਾ ਫਰੂਕੀ ਸਾਹਿਬ, ਹਾਰਟ ਬਲੋਕੇਜ ਹੋਣੀ ਚਾਹੀਦੀ ਹੈ। ਕਾਰਡੀਓ ਜਦੋਂ ਉਹਦੇ ਵਿੱਚ ਕੀ ਹੈ, ਜਿਹੜੇ ਚਰਬੀ ਜੰਮਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਹਾਰਟ ਦੇ ਵਿੱਚ, ਉਹਦੇ ਜਿਹੜੇ ਕਹਿੰਦੇ ਨੇ ਜੀ ਹਾਰਟ ਦੀ ਦੀਵਾਰਾਂ ਜਿਹੜੀਆਂ ਮੋਟੀਆਂ ਹੋ ਗਈਆਂ ਜਾਂ ਬਲੋਕੇਜ ਹੋ ਗਈ, ਉਹ ਸਾਰੀ ਸਾਨੂੰ ਕੋਲੇਸਟ੍ਰੋਲ ਵਧਣ ਨਾਲ ਹੁੰਦੀਆਂ ਨੇ। ਜੇ ਤੁਸੀਂ ਇਹਦਾ ਸੇਵਨ ਕਰਿਆ ਕੋਲੇਸਟ੍ਰੋਲ ਨੂੰ ਤਾਂ ਜੜ੍ਹ ਚੋਂ ਖਤਮ ਕਰ ਦਿੰਦਾ ਫਰੂਕੀ ਸਾਹਿਬ, ਇੰਨਾ ਜ਼ਬਰਦਸਤ ਇਹਦਾ ਰਿਜ਼ਲਟ ਆ। ਇਹ ਤੁਸੀਂ ਪੀ ਕੇ 15 ਤੋਂ 20 ਦਿਨ ਨਾ ਰਿਪੋਰਟ ਕਰਾ ਲਿਓ, ਪਹਿਲਾਂ ਪੀਣ ਤੋਂ ਪਹਿਲਾਂ ਕਰਾ ਲਿਓ, ਉਸ ਤੋਂ 15 ਤੋਂ 20 ਦਿਨਾਂ ਬਾਅਦ ਤੁਸੀਂ ਰਿਪੋਰਟ ਕਰਾ ਲਿਓ, ਤੁਹਾਡੇ ਜਿਹੜੇ ਕੋਲੇਸਟ੍ਰੋਲ ਆ, ਟ੍ਰਾਈਗਲਿਸਰਾਈਡ ਨੇ ਘਟਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਨੂੰ ਮੋਟਾਪਾ ਘਟਣਾ ਸ਼ੁਰੂ ਹੋ ਜਾਊਗਾ। ਜਿਹੜੇ ਲੋਕ ਕਹਿੰਦੇ ਨੇ ਜੀ ਆਹ ਚੀਜ਼ਾਂ ਪੇਟ ਵਧੀ ਜਾਂਦਾ, ਉੱਤੋਂ ਅਸੀਂ ਪਤਲੇ ਜਿਹੇ ਆ, ਉਹ ਕੀ ਕਾਰਨ ਹੁੰਦਾ? ਉਹ ਲੀਵਰ ਪ੍ਰੋਬਲਮ ਹੁੰਦੀ ਆ ਫਰੂਕੀ ਸਾਹਿਬ। ਜਿਹਦਾ ਲੀਵਰ ਖਰਾਬ ਹੋ ਗਿਆ ਤਾਂ ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜੂ, ਉੱਪਰਲੇ ਪਾਸੋਂ ਸੁੱਕਣਾ ਸ਼ੁਰੂ ਹੋ ਜਾਊਗਾ। ਇਹ ਆਹ ਸਾਈਡ ਵਾਲੀ ਜਿਹੜਾ ਆਹ ਮਾਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਮਾਸ ਲਟਕਣਾ ਸ਼ੁਰੂ ਹੋ ਜਾਂਦਾ, ਇਹ ਲੀਵਰ ਦੇ ਲੱਛਣ ਆ ਜੀ, ਲੀਵਰ ਖਰਾਬ। ਜੇ ਹੁਣ ਤੁਸੀਂ ਕਹਿੰਦੇ ਥੱਕਿਆ ਥੱਕਿਆ ਰਹਿੰਦਾ ਬੰਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਆਫਿਸ ਜਾਂਦਾ ਜਾਂਦਾ ਤਾਂ ਇੱਥੋਂ ਘਰੋਂ ਭੱਜ ਗਿਆ, ਉੱਥੇ ਜਾ ਕੇ ਕਹਿੰਦੇ ਨੇ ਨਿਢਾਲ ਹੋ ਜਾਂਦਾ, ਕਹਿੰਦਾ ਮੈਂ ਸਿਰ ਸੁੱਟ ਕੇ ਬਹਿ ਜਾਂਦਾ ਵੀ ਮੈਂ ਹੁਣ ਕੰਮ ਕਿੱਦਾਂ ਕਰਾਂ। ਉਹ ਵੀ ਇੱਕ ਲੀਵਰ ਦੇ ਲੱਛਣ ਆ। ਜੇ ਤੁਹਾਡਾ ਲੀਵਰ ਫੈਟੀ ਆ, ਤੁਹਾਡੀਆਂ ਲੱਤਾਂ ਦਰਦ ਕਰਨਗੀਆਂ, ਤੁਹਾਨੂੰ ਥਕਾਵਟ ਰਹੂਗੀ, ਤੁਹਾਡਾ ਕੰਮ 'ਚ ਮਨ ਨਹੀਂ ਲੱਗਣਾ, ਤੁਹਾਡਾ ਜਿਹੜਾ ਬ੍ਰੇਨ ਆ ਉਹ ਕਦੇ ਇੱਧਰ ਭੱਜੂ ਕਦੇ ਇੱਧਰ ਭੱਜੂਗਾ। ਜੇ ਤੁਸੀਂ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਣੀ ਹੈਗੀ, ਨੀਂਦ ਦੇ ਵਿੱਚ ਉੱਠ ਕੇ ਇੱਕ ਵਾਰ ਤੁਹਾਡੀ ਜਾਗ ਖੁੱਲ੍ਹ ਗਈ ਤਾਂ ਤੁਹਾਨੂੰ ਦੁਬਾਰਾ ਨੀਂਦ ਨਹੀਂ ਆਉਣੀ ਹੈਗੀ। ਜਦੋਂ ਤੁਹਾਡਾ ਕੋਲੇਸਟ੍ਰੋਲ ਵਧਿਆ ਹੁੰਦਾ, ਟ੍ਰਾਈਗਲਿਸਰਾਈਡ ਵਧੇ ਹੁੰਦੇ ਨੇ, ਸਰੀਰ ਦੇ ਵਿੱਚ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ, ਸੁੰਨਪਣ ਆਉਣਾ ਸ਼ੁਰੂ ਹੋ ਜਾਂਦਾ ਹੱਥਾਂ ਪੈਰਾਂ ਦੇ ਵਿੱਚ, ਲੋਕ ਪਾਸੇ ਲੈਣੇ, ਦੇਖੋ ਹੁਣ ਇੱਧਰ ਨੂੰ ਪਾਸਾ ਲਿਆ, ਜਦੇ ਨਾਲ ਹੀ ਇੱਧਰੋਂ ਆਕੜ ਗਿਆ ਬੰਦਾ, ਦੂਏ ਪਾਸੇ ਨੂੰ ਪਾਸਾ ਲੈ ਲਿਆ। ਅਗਲਾ ਕਹਿੰਦਾ ਯਾਰ ਸਮਝ ਨਹੀਂ ਆਉਂਦੇ, ਡਾਕਟਰ ਨੂੰ ਬੜੇ ਦਿਖਾਤਾ, ਦਵਾਈਆਂ ਬੜੀਆਂ ਖਾ ਲਈਆਂ।
ਨਹੀਂ ਪਤਾ। ਕਈ ਵਾਰ ਖੁਦ ਵੀ ਪਤਾ ਲੱਗਦਾ ਜੀ, ਕਈ ਵਾਰ ਸਫ਼ਰ ਸੁਫਰ ਜ਼ਿਆਦਾ ਕਰ ਲੈਂਦੇ ਆ, ਸਾਡੇ ਨਾਲ ਵੀ ਇਹੀ ਹੁੰਦਾ ਵੀ ਇਹ ਮਤਲਬ ਸਾਨੂੰ ਇਹ ਫੀਲ ਹੁੰਦੀ ਵੀ ਇਹ ਸਾਡੀ ਪਿੱਠ ਹੈਗੀ ਹੈ ਜਾਂ ਇਹ ਕੋਈ ਤਖਤਪੋਸ਼ ਅਸੀਂ ਨਾਲ ਲਪੇਟਿਆ ਹੋਇਆ।
ਦੇਖੋ ਫਰੂਕੀ ਸਾਹਿਬ, ਇੱਕ ਜਿਹੜਾ ਅਸੀਂ ਲੰਬਾ ਸਫ਼ਰ ਕਰਕੇ ਆਉਂਦੇ ਹਾਂ ਉਹ ਅਲੱਗ ਚੀਜ਼ ਆ। ਹੁਣ ਆਏ ਤਾਂ ਹੁਣ ਸਾਹਨੇਵਾਲ ਬੈਠੇ ਆ ਆਪਾਂ, ਆਏ ਅਸੀਂ ਲੁਧਿਆਣੇ ਤੋਂ ਆ, 12 ਕਿਲੋਮੀਟਰ ਆ ਲੁਧਿਆਣੇ ਤੋਂ ਸਾਹਨੇਵਾਲ ਆਏ ਆ। ਆਉਂਦੇ ਅਸੀਂ ਇਦੋਂ ਬਾਅਦ ਘਰੇ ਗੇੜਾ ਦੇ ਕੇ ਜਾਣਾ, ਕਹਿਣਾ ਜੇ ਹੁਣ ਤਾਂ ਮੈਨੂੰ ਬੈੱਡ ਦੇ ਦਿਓ ਜਾਂ ਮੰਜਾ ਦੇ ਦਿਓ, ਮੈਨੂੰ ਨਾ ਬੁਲਾਇਓ, ਮੈਂ ਪੈ ਜਾ। ਉਹ ਲੀਵਰ ਤੁਹਾਡਾ ਕਮਜ਼ੋਰ ਆ, ਲੀਵਰ ਤੁਹਾਡਾ ਬਿਮਾਰ ਆ।
ਉਹਨੇ ਤੁਹਾਨੂੰ ਬਿਮਾਰ ਕਰਤਾ। ਜੇ ਤੁਸੀਂ ਉਹਨੂੰ ਤੰਦਰੁਸਤ ਰੱਖੋ ਤਾਂ ਤੁਸੀਂ ਤੰਦਰੁਸਤ ਰਹੋਗੇ, ਜੇ ਤੁਹਾਡਾ ਲੀਵਰ ਬਿਮਾਰ ਹੋ ਗਿਆ ਤਾਂ ਤੁਸੀਂ ਬਿਮਾਰ ਹੋ ਜਾਓਗੇ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਗਿਣਵਾਈਆਂ ਨੇ ਔਰ ਉਹਨਾਂ ਦਾ ਹੱਲ ਵੀ ਡਾਕਟਰ ਸਾਹਿਬ ਨੇ ਇਹਨਾਂ ਪੱਤਿਆਂ ਦੇ ਵਿੱਚ ਰੱਖਿਆ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਬੜਾ ਅਹਿਮ ਸਵਾਲ ਇੱਥੇ ਇਹ ਹੈ, ਇਸ ਤਰ੍ਹਾਂ ਦਾ ਇਹਨਾਂ ਦੇ ਵਿੱਚ ਤੁਸੀਂ ਕਿਹੜੀ ਚੀਜ਼ ਮਿਕਸ ਕਰਦੇ ਹੋ ਜਾਂ ਇੰਨੀਆਂ ਸਾਰੀਆਂ 1 2 3 4 5 ਨੰਬਰ ਤੁਹਾਡੇ ਕੋਲ ਅਲੱਗ-ਅਲੱਗ ਅਰਕ ਨੇ, ਦਵਾਈ ਕਿਸ ਤਰੀਕੇ ਨਾਲ ਡਿਸਾਈਡ ਹੁੰਦੀ ਹੈ ਇਲੈਕਟ੍ਰੋਪੈਥੀ 'ਚ ਜੀ?
ਇਹ ਜਿਵੇਂ ਜਿਵੇਂ ਪੇਸ਼ੈਂਟ ਆਪਣੀ ਪ੍ਰੋਬਲਮ ਦੱਸਦੇ ਆ, ਉਸ ਦੇ ਅਕੋਰਡਿੰਗ ਦਿੰਦੇ ਹਾਂ ਅਸੀਂ। ਜਿਵੇਂ ਪਾਣੀ 'ਚ ਬੂੰਦਾਂ ਪਾ ਕੇ ਦੇਣੀਆਂ ਹੁੰਦੀਆਂ ਨੇ,
ਠੀਕ ਹੈ,
ਉਹਦੇ ਅਕੋਰਡਿੰਗ ਤਿਆਰ ਕਰਕੇ ਹਾਂਜੀ।
ਇਸ ਤਰੀਕੇ ਨਾਲ ਬਸ ਬੂੰਦਾਂ ਪਾ ਕੇ ਲਈ ਜਾਣ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਅਗਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਰਾਬਤਾ ਕਰਨਾ ਹੋਵੇ ਜਾਂ ਅਮਰੂਦਾਂ ਬਾਬਤ ਅਮਰੂਦਾਂ ਦੇ ਹੋਰ ਫਾਇਦੇ ਜਾਣਨੇ ਹੋਣ, ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਇੱਕ ਫਹਿਰਿਸਤ ਹੈਗੀ ਹੈ, ਲਿਸਟ ਹੈਗੀ ਹੈ ਅਮਰੂਦ ਤੇ ਅਮਰੂਦ ਦੇ ਪੱਤਿਆਂ ਦੇ ਫਾਇਦੇ ਦੀ, ਉਹ ਤੁਹਾਡੇ ਕੋਲੋਂ ਪਤਾ ਕਰਨੇ ਹੋਣ, ਅਲੱਗ-ਅਲੱਗ ਬਿਮਾਰੀਆਂ 'ਚ ਕੰਸਲਟ ਕਰਨਾ ਹੋਵੇ ਤੁਹਾਡੇ ਨਾਲ, ਕੀ ਢੰਗ ਹੈਗਾ ਜੀ?
ਇੱਕ ਫਰੂਕੀ ਸਾਹਿਬ, ਮੈਂ ਇੱਥੇ ਦੱਸ ਦੇਣਾ, ਚਲੋ ਸੌਰੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਲੰਬੀ ਲੈ ਕੇ ਚੱਲਿਆ ਗੱਲ। ਸਾਡੇ ਕੋਲੇ ਪੱਤਿਆਂ ਦਾ ਸੁੱਕਾ ਪਾਊਡਰ ਨਹੀਂ ਹੁੰਦਾ। ਕਈ ਲੋਕ ਆ ਕੇ ਸਾਨੂੰ ਕਹਿੰਦੇ ਨੇ ਜੀ ਸਾਨੂੰ ਸੁੱਕਾ ਪਾਊਡਰ ਦੇ ਦਿਓ ਪੱਤਿਆਂ ਦੀ, ਜਿਹੜੀ ਤੁਸੀਂ ਚੀਜ਼ ਦਿਖਾਈ ਸੀ। ਦੇਖੋ, ਅਸੀਂ ਇੱਕ ਦਿਖਾਉਂਦੇ ਹਾਂ ਤੁਹਾਨੂੰ ਘਰੇ ਇਲਾਜ ਕਰਨ ਲਈ, ਤੁਹਾਨੂੰ ਨੁਸਖੇ ਦਿੰਦੇ ਹਾਂ, ਆਪਣੇ ਡਾਕਟਰ ਆਪ ਬਣੋ ਤੁਹਾਡੇ ਘਰ ਦੇ ਵਿੱਚ। ਸਾਡੇ ਕੋਲੇ ਅਰਕ ਹੁੰਦੇ ਨੇ, ਸਾਡੇ ਕੋਲੇ ਪ੍ਰੋਪਰ ਮੈਡੀਸਨ ਮਿਲੂਗੀ। ਜੇ ਸਾਡੇ ਕੋਲੇ ਆਉਂਦੇ ਹੋ ਤਾਂ ਮੈਂ ਤੁਹਾਨੂੰ ਘਰੇ ਨੁਸਖੇ ਦੱਸਿਆ ਹੁੰਦਾ, ਕੋਈ ਪੈਸੇ ਨਹੀਂ ਲੈਂਦੇ ਅਸੀਂ ਇਹਦੇ, ਫ੍ਰੀ 'ਚ ਜਾਣਕਾਰੀ ਦਿੰਦੇ ਹਾਂ। ਜੇ ਤੁਸੀਂ ਸਾਡੇ ਕੋਲੇ ਆਉਂਦੇ ਹੋ, ਤੁਹਾਡੀ ਬਿਮਾਰੀ ਨਹੀਂ ਠੀਕ ਹੁੰਦੀ ਤਾਂ ਸਾਡੇ ਕੋਲੇ ਡ੍ਰੌਪਸ ਹੁੰਦੇ ਨੇ। ਇਹਦੇ ਵਿੱਚ ਅਸੀਂ ਕੰਬੀਨੇਸ਼ਨ ਬਣਾਉਣਾ ਹੁੰਦਾ ਮੈਡੀਸਨ ਦਾ। ਜਿੱਦਾਂ ਮੰਨ ਲਓ ਇਲੈਕਟ੍ਰੋਪੈਥੀ ਵਿੱਚ 38 ਮੈਡੀਸਨ ਹੁੰਦੀਆਂ ਨੇ, 38 ਮੈਡੀਸਨ ਦੇ ਵਿੱਚੋਂ ਜਿਹੜੀ ਸਾਨੂੰ ਠੀਕ ਲੱਗਦੀ ਹੈ, P10, P1, ਜਿੱਦਾਂ ਵੀ ਕੋਈ A3 ਹੋ ਗਈ, A1 ਹੋ ਗਈ, ਜਾਂ S ਵਾਲੀਆਂ ਦਵਾਈਆਂ ਹੋ ਗਈਆਂ, C ਵਾਲੀਆਂ ਦਵਾਈਆਂ ਹੋ ਗਈਆਂ, ਹੈ ਨਾ, D ਵਾਲੀਆਂ ਦਵਾਈਆਂ, ਇੱਦਾਂ ਦੀਆਂ ਜਿਹੜੀਆਂ ਵੀ ਦਵਾਈਆਂ ਸਾਡੇ ਕੋਲੇ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਮਿਕਸ ਕਰਕੇ ਬਿਮਾਰੀ ਦੇ ਉੱਤੇ ਅਸੀਂ ਜੀ ਕੰਬੀਨੇਸ਼ਨ ਬਣਾਉਂਦੇ ਹਾਂ ਅਤੇ ਡਿਲੂਸ਼ਨ ਬਣਾਉਂਦੇ ਹਾਂ, ਉਹਦਾ ਅਸੀਂ ਫਿਰ ਰਿਜ਼ਲਟ ਬਿਮਾਰੀ ਦੇ ਉੱਤੇ ਲੈਂਦੇ ਹਾਂ। ਕਈ ਲੋਕ ਸਾਨੂੰ ਆ ਕੇ ਕਹਿੰਦੇ ਨੇ ਜੀ ਇੱਕੋ ਹੀ ਸ਼ੀਸ਼ੀ ਦੇ ਦਿਓ ਜਿਹੜੀ ਤੁਸੀਂ ਵੀਡੀਓ ਵਿੱਚ।
ਕਈ ਵਾਰ ਇਸ ਤਰ੍ਹਾਂ ਵੀ ਕਹਿੰਦੇ ਨੇ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਮੈਨੂੰ ਵੀ ਫੋਨ ਕਰਕੇ ਕਹਿੰਦੇ ਨੇ ਜੀ 5 ਸ਼ੀਸ਼ੀਆਂ ਦੇਤੀਆਂ, 4 ਸ਼ੀਸ਼ੀਆਂ ਦੇਤੀਆਂ, ਅਸੀਂ ਇੱਕ ਵਾਰ 'ਚ ਹੀ ਨਾ ਲੈ ਲਈਏ।
ਹਾਂ, ਉਹ ਜਿਹੜੀ ਇਕੱਠੀ ਹੁਣ ਦੇਖੋ, ਆਹ ਮੈਂ ਹੁਣ ਦੇਖੋ ਇਹਦੇ ਤੇ ਹੁਣ ਨੰਬਰ ਲੱਗੇ ਹੋਇਆ, ਆਹ 2 ਨੰਬਰ ਦਵਾਈ ਆ ਸਾਡੀ, ਆਹ ਸਾਡੀ 1 ਨੰਬਰ ਦਵਾਈ ਆ। ਇਹ ਮੈਂ ਦੱਸਦੀ ਜੀ, ਆ ਪਹਿਲਾਂ ਤੁਸੀਂ 1 ਨੰਬਰ ਲੈ ਲੈਣੀ ਆ, 15 ਮਿੰਟ ਬਾਅਦ ਤੁਸੀਂ 2 ਨੰਬਰ ਲੈਣੀ ਆ।
ਨਹੀਂ, 15-15 ਮਿੰਟ ਵਾਲਾ ਕੀ ਚੱਕਰ ਪੈਂਦਾ ਜੀ, ਇਕੱਠੀ ਕਿਉਂ ਨਹੀਂ ਲੈ ਸਕਦੇ?
ਫਰੂਕੀ ਸਾਹਿਬ, ਖਿਚੜੀ ਬਣ ਗਈ, ਇਕੱਠੀਆਂ ਕਰਤੀਆਂ ਇਹ।
ਅੱਛਾ।
ਅਸੀਂ ਕੰਬੀਨੇਸ਼ਨ ਬਣਾਇਆ, ਜੇ ਸਾਨੂੰ ਪਤਾ ਵੀ ਇਹਦੇ ਵਿੱਚ ਹੁਣ ਮੰਨ ਲਓ ਅਸੀਂ ਮੈਡੀਸਨ ਮਿਕਸ ਕੀਤੀਆਂ ਨੇ, ਸਾਡੀ ਇੱਕ ਵੀ ਮੈਡੀਸਨ ਇਹਦੇ ਵਿੱਚ ਗਲਤ ਪੈ ਗਈ ਤਾਂ ਇਹਦਾ ਸਾਨੂੰ ਵੀ ਨਹੀਂ ਪਤਾ ਕੀ ਬਣ ਗਿਆ, ਇਹ ਗਲਤ ਹੋ ਜਾਣਾ ਕੰਮ ਸਾਰਾ ਹੀ। ਇਹਨੇ ਕਿੱਥੇ ਜਾ ਕੇ ਕੰਮ ਕਰਨਾ ਸਾਨੂੰ ਨਹੀਂ ਪਤਾ, ਠੀਕ ਹੈ ਨਾ। ਜਦੋਂ ਅਸੀਂ ਕੰਬੀਨੇਸ਼ਨ ਬਣਾਇਆ, ਉਹ ਤੁਹਾਨੂੰ ਦੱਸਿਆ ਹਾਂ, ਕੰਬੀਨੇਸ਼ਨ ਬਣਿਆ। ਇਹਨੂੰ ਤੁਸੀਂ ਪ੍ਰੋਪਰ ਪਹਿਲਾਂ ਇੱਕ ਨੰਬਰ ਲੈਣੀ ਹੈ, ਜਿਵੇਂ 15 ਮਿੰਟ ਵਾਸਤੇ ਜਾਂ ਅੱਧੇ ਘੰਟੇ ਬਾਅਦ ਜਾਂ 5 ਮਿੰਟ ਬਾਅਦ, 10 ਮਿੰਟ, ਜਿੱਦਾਂ ਵੀ ਸਾਡੀ ਇਲੈਕਟ੍ਰੋਪੈਥੀ ਹੈ ਨਾ ਮੈਡੀਸਨ ਹੁੰਦੀ ਹੈ, ਅਸੀਂ ਦੱਸਦੇ ਹਾਂ, ਉਹਦੇ ਅਕੋਰਡਿੰਗ ਹੀ ਤੁਸੀਂ ਮੈਡੀਸਨ ਲੈਣੀ ਹੁੰਦੀ ਆ, ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਜੇ ਤੁਸੀਂ ਆਪਣੇ ਦੱਸੇ ਅਨੁਸਾਰ ਨਹੀਂ ਮੈਡੀਸਨ, ਸਾਡੇ ਦੱਸੇ ਅਨੁਸਾਰ ਨਹੀਂ ਮੈਡੀਸਨ ਲੈਂਦੇ, ਆਪਣੀ ਮਰਜ਼ੀ ਨਾਲ ਲੈਂਦੇ ਹੋ, ਤਾਂ ਹੋ ਸਕਦਾ ਰਿਜ਼ਲਟ ਤੁਹਾਨੂੰ ਘੱਟ ਮਿਲਣ।
ਜੀ ਜੀ। ਅੱਛਾ, ਤੁਸੀਂ ਕਿੱਥੇ ਮਿਲਦੇ ਹੋ ਜਿੱਥੋਂ ਤੁਹਾਨੂੰ ਮਿਲਣਾ ਹੋਵੇ?
ਹਾਂ ਫਰੂਕੀ ਸਾਹਿਬ, ਸਾਡਾ ਐਡਰੈਸ ਹੈਗਾ AP electro homeopathy hospital, Ramgarh road, near Anant Vihar colony. ਸਾਡਾ ਸਮਾਂ ਹੈਗਾ ਜੀ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਨੂੰ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗਾ 78146 99434। ਇੱਕ ਦੂਸਰਾ ਨੰਬਰ ਹੈਗਾ ਜੀ ਸਾਡਾ 99151 47604। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਜਾਣਕਾਰੀ, ਅਹਿਮ ਜਾਣਕਾਰੀ ਸਾਡੀਆਂ ਭੈਣਾਂ ਵਾਸਤੇ ਤੁਸੀਂ ਅੱਜ ਸਾਂਝੀ ਕੀਤੀ ਔਰ ਪੱਤਿਆਂ ਦੇ ਜ਼ਰੀਏ ਜਿਹੜੀ ਜਿਵੇਂ ਅਸੀਂ ਇਹਨਾਂ ਮਾਮਲੇ ਨੂੰ ਹੱਲ ਕਰ ਸਕਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਇੱਕ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਵੀਰ ਜੀ, ਜਿਵੇਂ ਬੱਚਿਆਂ ਨੂੰ ਇਮਿਊਨਿਟੀ ਘੱਟ ਹੋ ਜਾਂਦੀ ਆ, ਬੱਚਿਆਂ ਦਾ ਬ੍ਰੇਨ ਘੱਟ ਕੰਮ ਕਰਨ ਲੱਗ ਜਾਂਦਾ ਜਾਂ ਉਹਨਾਂ ਨੂੰ ਯਾਦ ਨਹੀਂ ਰਹਿੰਦਾ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਮਤਲਬ ਜਿਹਨਾਂ ਦਾ ਪੜ੍ਹਾਈ 'ਚ ਦਿਲ ਨਹੀਂ ਲੱਗਦਾ, ਕੁੱਲ ਮਿਲਾ ਕੇ ਅਸੀਂ ਇਹ ਵੀ ਕਹਿ ਲਈਏ।
ਹਾਂਜੀ, ਉਹ ਵੀ ਹੋ ਜਾਂਦਾ, ਜਾਂ ਮੂਡ ਉਹਨਾਂ ਦਾ ਹੋ ਜਾਂਦਾ, ਜਿਵੇਂ ਗੁੱਸੇ ਜਿਹੇ ਵਾਲੇ ਹੁੰਦੇ ਆ ਜਾਂ ਕੋਈ ਚੀਜ਼।
ਜਿਵੇਂ ਕੁੱਟ ਕੇ ਬਿਠਾਇਆ ਹੁੰਦਾ।
ਹਾਂਜੀ, ਉਹਦੇ ਲਈ ਵੀ ਅਮਰੂਦ, ਜੇ ਇਹਨਾਂ ਦਾ
ਜੀ ਜੀ
ਰੋਜ਼ ਸੈਲਡ ਫਰੂਟ ਖਾਣ, ਉਹ ਵੀ ਫਾਇਦੇਮੰਦ ਆ ਅਤੇ ਪੱਤੇ ਤਾਂ ਹੈਗੇ ਹੀ ਹੈਗੇ ਨੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਪੱਤਿਆਂ ਦਾ ਕਾੜਾ ਪੀਣਾ ਜੀ?
ਬੱਚਿਆਂ ਨੂੰ ਵੀ ਕਾੜਾ ਵੀ ਦੇ ਸਕਦੇ, ਜ਼ਿਆਦਾਤਰ ਉਹਨਾਂ ਨੂੰ ਫਰੂਟ ਦੇਣਾ ਚਾਹੀਦਾ ਬੱਚਿਆਂ ਲਈ।
ਓਕੇ, ਅਮਰੂਦ ਦੀ ਤਾਂ।
ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਡਾਕਟਰ ਪਰਮਜੀਤ ਕੌਰ ਸਾਹਿਬਾ ਤੇ ਡਾਕਟਰ ਅਮਨਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਅਸੀਂ ਖੁਦ ਪੱਤਿਆਂ ਦੇ ਇਸਤੇਮਾਲ ਕਰਕੇ, ਅਮਰੂਦ ਦਾ ਇਸਤੇਮਾਲ ਕਰਕੇ ਆਪਣੇ ਸਰੀਰ ਦੇ ਵਿੱਚ ਤੰਦਰੁਸਤੀ ਵਾਲਾ ਬਰੂਦ ਹੈਗਾ ਉਹ ਭਰ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਅਮਨਪ੍ਰੀਤ ਹੋਰਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਤੁਸੀਂ ਡਾਕਟਰ ਪਰਮਜੀਤ ਕੌਰ ਸਾਹਿਬਾ ਨਾਲ ਵੀ ਗੱਲਬਾਤ ਕਰ ਸਕਦੇ ਹੋ, ਪਰ ਗੱਲ ਤੁਸੀਂ ਜ਼ਰੂਰ ਕਰਨੀ ਹੈ। ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਸੰਬੰਧਿਤ, ਅਗਰ ਇਹਨਾਂ ਨਾਲ ਨਹੀਂ ਗੱਲ ਕਰਨੀ ਤਾਂ ਤੁਹਾਡੇ ਕੋਈ ਵੀ ਡਾਕਟਰ, vaid, ਹਕੀਮ, ਕਿਸੇ ਦੀ ਵੀ ਅੰਡਰ ਕੇਅਰ ਦੇ ਵਿੱਚ ਇਹ ਨੁਸਖੇ ਫਾਰਮੂਲੇ ਇਸਤੇਮਾਲ ਕਰਨੇ ਹੁੰਦੇ ਨੇ, ਆਪਣੀ ਮਰਜ਼ੀ ਬਿਲਕੁਲ ਵੀ ਨਹੀਂ ਕਰਨੀ। ਧੰਨਵਾਦ।